ਸ਼ਿਵਪੁਰੀ ਮੰਦਿਰ ਦੇ ਵਿੱਚ ਇੱਕ ਬੜਾ ਭਿਆਨਕ ਚੋਰੀ ਦਾ ਡਾਕਾ ਪਿਆ ਹੈ। ਆ ਭਗਵਾਨ ਭੋਲੇਨਾਥ ਦਾ ਸ਼ਿਵਲਿੰਗ, ਸ਼ਿਵਲਿੰਗ ਤੇ ਇੱਥੇ ਲੱਗੀ ਹੋਈ ਸੀ ਸਾਰੀ ਚਾਂਦੀ ਦੀ ਜਲਹਿਰੀ, ਜਲਹਿਰੀ ਪੱਟ ਕੇ ਲੈ ਗਏ। ਇਹਦੇ ਉੱਪਰ ਗਾਗਰ ਸੀ ਚਾਂਦੀ ਦੀ।
ਅੱਜ ਸਾਰਾ ਸ਼ਹਿਰ ਹਾਈ ਅਲਰਟ ਦੇ ਉੱਪਰ ਹੈ, ਫਿਰ ਵੀ ਸ਼ਹਿਰ ਦੇ ਵਿੱਚ ਐਸਾ ਕੰਮ ਹੋਣਾ ਬਹੁਤ ਹੀ ਨਿੰਦਣਯੋਗ ਹੈ।
ਤੇ ਹਿੰਦੂ ਭਾਈਚਾਰੇ ਵੱਲੋਂ ਦਿੱਲੀ ਅੰਮ੍ਰਿਤਸਰ ਹਾਈਵੇ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਗਿਆ ਹੈ। ਦਰਅਸਲ ਸ਼ਿਵ ਮੰਦਿਰ ਵਿੱਚ ਵੱਡੀ ਘਟਨਾ ਵਾਪਰੀ ਹੈ। ਸ਼ਿਵਲਿੰਗ ਨੂੰ ਨੁਕਸਾਨ ਪਹੁੰਚਾਇਆ ਗਿਆ, ਉਸ ਦੀ ਬੇਅਦਬੀ ਕੀਤੀ ਗਈ ਹੈ ਅਤੇ ਨਾਲ ਹੀ ਕਰੀਬ ਵੀਹ ਲੱਖ ਰੁਪਏ ਦੀ ਚੋਰੀ ਵੀ ਮੰਦਿਰ ਦੇ ਅੰਦਰੋਂ ਕੀਤੀ ਗਈ ਹੈ, ਜਿਸ ਤੋਂ ਬਾਅਦ ਸ਼ਹਿਰ ਅੰਦਰ ਤਣਾਅ ਪੈਦਾ ਹੋ ਗਿਆ ਹੈ ਅਤੇ ਭੜਕੇ ਲੋਕਾਂ ਵੱਲੋਂ ਦਿੱਲੀ ਅੰਮ੍ਰਿਤਸਰ ਹਾਈਵੇ ਨੂੰ ਜਾਮ ਕਰ ਦਿੱਤਾ ਗਿਆ ਹੈ। ਦੋਵੇਂ ਪਾਸੇ ਤੋਂ ਸੜਕਾਂ ਨੂੰ ਜਾਮ ਕਰਕੇ ਹਿੰਦੂ ਭਾਈਚਾਰੇ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਰਅਸਲ ਘਟਨਾ ਖੰਨਾ ਦੇ ਮਸ਼ਹੂਰ ਸ਼ਿਵਪੁਰੀ ਮੰਦਿਰ 'ਚ ਵਾਪਰੀ ਹੈ, ਜਿੱਥੇ ਕਿ ਪੰਦਰਾਂ ਅਗਸਤ ਨੂੰ ਸਵੇਰੇ ਤੜਕੇ ਕਰੀਬ ਪੌਣੇ ਚਾਰ ਵਜੇ ਦੋ ਨਕਾਬਪੋਸ਼ ਵਿਅਕਤੀ ਮੰਦਿਰ 'ਚ ਦਾਖਲ ਹੋਏ ਅਤੇ ਹਥੌੜੇ ਅਤੇ ਸੱਬਲਾਂ ਦੀ ਮਦਦ ਦੇ ਨਾਲ ਸ਼ਿਵਲਿੰਗ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ। ਉੱਥੇ ਹੀ ਮੰਦਿਰ 'ਚ ਲੱਗੀ ਸੋਨੇ ਚਾਂਦੀ ਆਦਿ ਦੀ ਚੋਰੀ ਵੀ ਕੀਤੀ ਗਈ ਹੈ। ਇੰਨਾ ਹੀ ਨਹੀਂ, ਚੋਰਾਂ ਨੇ ਮੰਦਿਰ 'ਚ ਮੌਜੂਦ ਹੋਰ ਮੂਰਤੀਆਂ ਦੇ ਤਾਜ ਅਤੇ ਗਹਿਣੇ ਵੀ ਚੋਰੀ ਕਰ ਲਏ। ਗੱਲੇ ਤੋੜ ਕੇ ਉਸ ਵਿੱਚੋਂ ਨਕਦੀ ਵੀ ਚੋਰੀ ਕੀਤੀ ਗਈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਦੋ ਚੋਰ ਕਿਵੇਂ ਸ਼ਿਵਲਿੰਗ ਨੂੰ ਸੱਬਲਾਂ ਅਤੇ ਹੋਰ ਹਥਿਆਰਾਂ ਦੇ ਨਾਲ ਪੁੱਟਣ ਦੀ ਕੋਸ਼ਿਸ਼ ਕਰ ਰਹੇ ਨੇ। ਦੋਵਾਂ ਵੱਲੋਂ ਸ਼ਿਵਲਿੰਗ ਨੂੰ ਲੱਤਾਂ ਵੀ ਮਾਰੀਆਂ ਜਾ ਰਹੀਆਂ ਨੇ।
ਜੈ ਸ਼੍ਰੀ ਰਾਮ ਜੀ। ਅੱਜ ਸਾਵਨ ਦੇ ਪਵਿੱਤਰ ਮਹੀਨੇ ਦੇ ਵਿੱਚ ਸ਼ਿਵਪੁਰੀ ਮੰਦਿਰ ਦੇ ਵਿੱਚ ਇੱਕ ਬੜਾ ਭਿਆਨਕ ਚੋਰੀ ਦਾ ਡਾਕਾ ਪਿਆ ਹੈ। ਆ ਭਗਵਾਨ ਭੋਲੇਨਾਥ ਦਾ ਸ਼ਿਵਲਿੰਗ, ਸ਼ਿਵਲਿੰਗ ਤੇ ਇੱਥੇ ਲੱਗੀ ਹੋਈ ਸੀ ਸਾਰੀ ਚਾਂਦੀ ਦੀ ਜਲਹਿਰੀ, ਜਲਹਿਰੀ ਪੱਟ ਕੇ ਲੈ ਗਏ। ਇਹਦੇ ਉੱਪਰ ਗਾਗਰ ਸੀ ਚਾਂਦੀ ਦੀ, ਇਹ ਚਾਂਦੀ ਦੀ ਗਾਗਰ ਲਾਹ ਕੇ ਲੈ ਗਏ। ਈਵਨ ਇਹ ਸ਼ਿਵਲਿੰਗ ਨੂੰ ਬਹੁਤ ਬੁਰੇ ਤਰੀਕੇ ਨਾਲ ਪੱਟ ਕੇ ਉਹਨਾਂ ਨੇ ਸਬਲਾਂ ਨਾਲ ਖੰਡਿਤ ਕਰਤਾ ਔਰ ਕੈਮਰਿਆਂ 'ਤੇ ਮਤਲਬ ਸ਼ਿਵਲਿੰਗ ਨੂੰ ਚੱਕ ਕੇ ਸਾਈਡ 'ਤੇ ਰੱਖਤਾ। ਉਸ ਤੋਂ ਬਾਅਦ ਆ ਗੱਲੇ ਗੱਲੇ ਤੋੜ ਕੇ ਇਹ ਗੱਲੇ 'ਚ ਜੋ ਵੀ ਕੈਸ਼ ਸੀਗਾ ਇਹ ਸਾਰਾ ਕੈਸ਼ ਗੱਲੇ 'ਚੋਂ ਕੱਢ ਕੇ ਲੈ ਗਏ। ਅਤੇ ਇੱਥੇ ਹੀ ਉਹਨਾਂ ਨੇ ਬਸ ਨਹੀਂ ਕਰੀ, ਇੱਥੇ ਹੀ ਬਸ ਨਹੀਂ ਹੋਈ। ਇੱਥੇ ਆ ਰਾਮ ਦਰਬਾਰ, ਰਾਮ ਦਰਬਾਰ ਸੀ। ਇਹ ਰਾਮ ਦਰਬਾਰ 'ਤੇ ਸਾਰੇ ਮੁਕਟ ਭਗਵਾਨ ਰਾਮ ਦੇ, ਭਗਵਾਨ ਲਕਸ਼ਮਣ ਦੇ ਅਤੇ ਮਾਤਾ ਸੀਤਾ ਦੇ ਲਾਹ ਕੇ ਲੈ ਗਏ। ਜਦ ਇਹਨਾਂ ਕੋਲ ਲੋਕ ਨਹੀਂ ਖੁੱਲ੍ਹਿਆ ਤਾਂ ਉਹਨਾਂ ਨੇ ਆਹ ਸ਼ੀਸ਼ਾ ਤੋੜ ਕੇ ਇਸ ਜੋ ਦਰਬਾਰ ਹੈ ਬਣਿਆ ਹੋਇਆ ਭਗਵਾਨ ਰਾਮ ਦਾ, ਮੁਕਟ ਉਤਾਰੇ। ਉਸ ਤੋਂ ਬਾਅਦ ਇਹ ਭਗਵਾਨ ਹਨੂੰਮਾਨ ਜੀ ਦਾ ਉਰੇ ਬਿਰਾਜਮਾਨ ਨੇ ਤੇ ਰਾਧਾ ਕ੍ਰਿਸ਼ਨ ਜੀ। ਆਹ ਲੋਕ ਖੋਲ੍ਹ ਲਿਆ ਉਹਨਾਂ ਨੇ, ਚਾਬੀਆਂ ਸੀ ਉਹਨਾਂ ਕੋਲ ਜਾਂ ਡੁਪਲੀਕੇਟ ਸੀ, ਤਾਂ ਇਹ ਭਗਵਾਨ ਹਨੂੰਮਾਨ ਜੀ ਦਾ, ਰਾਧਾ ਕ੍ਰਿਸ਼ਨ ਜੀ ਦਾ ਮੁਕਟ ਉਤਾਰ ਕੇ ਪਲੱਸ ਠਾਕੁਰ ਜੀ ਦੀ ਬੰਸਰੀ ਵਗੈਰਾ ਲੈ ਗਏ। ਤੇ ਇਸ ਤੋਂ ਬਾਅਦ ਉਹਨਾਂ ਨੇ ਆਹ ਵਾਲਾ ਲੋਕ ਵੀ ਖੋਲ੍ਹ ਲਿਆ, ਜਿੱਥੇ ਮਾਤਾ ਰਾਣੀ ਸਾਕਸ਼ਾਤ ਵਿਰਾਜਮਾਨ ਹੈ। ਤਾਂ ਮਾਤਾ ਰਾਣੀ ਦਾ ਸੋਨੇ ਦੀ ਨੱਥ ਵੀ ਉਹ ਉਤਾਰ ਕੇ ਲੈ ਗਏ ਤੇ ਇੱਧਰੋਂ ਵੀ ਜਿਹੜੇ ਮੁਕਟ ਸੀ ਉਹ ਉਤਾਰ ਕੇ ਲੈ ਗਏ। ਇਹ ਬਹੁਤ ਬੁਰੇ ਤਰੀਕੇ ਨਾਲ ਸ਼ਿਵਪੁਰੀ ਮੰਦਿਰ ਖੰਨਾ, ਬਹੁਤ ਹੀ ਪ੍ਰਾਚੀਨ, ਬੜਾ ਹੀ ਮਸ਼ਹੂਰ ਮੰਦਿਰ, ਜਿਸ ਦੇ ਵਿੱਚ ਅੱਜ ਚੋਰਾਂ ਨੇ ਬਹੁਤ ਬੁਰੇ ਤਰੀਕੇ ਨਾਲ ਡਾਕਾ ਮਾਰਿਆ ਹੈ। ਤਾਂ ਬਹੁਤ ਹੀ ਮਾੜੀ।
ਦਰਅਸਲ ਨਕਾਬਪੋਸ਼ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਨੇ। ਇਸ ਘਟਨਾ ਵਿੱਚ ਕਰੀਬ ਵੀਹ ਲੱਖ ਰੁਪਏ ਦਾ ਨੁਕਸਾਨ ਹੋਣ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ। ਸਾਉਣ ਮਹੀਨੇ 'ਚ ਸ਼ਿਵਲਿੰਗ ਦੀ ਬੇਅਦਬੀ ਕੀਤੇ ਜਾਣ ਕਾਰਨ ਸ਼ਿਵ ਭਗਤਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ। ਸ਼ਹਿਰ ਦੀਆਂ ਸਾਰੀਆਂ ਮੰਦਿਰ ਕਮੇਟੀਆਂ ਤੇ ਹਿੰਦੂ ਸੰਗਠਨਾਂ ਨੇ ਮੀਟਿੰਗ ਬੁਲਾ ਕੇ ਹੁਣ ਦਿੱਲੀ ਅੰਮ੍ਰਿਤਸਰ ਹਾਈਵੇ ਨੂੰ ਜਾਮ ਕਰ ਦਿੱਤਾ ਹੈ। ਇਹ ਘਟਨਾ ਸਵੇਰੇ ਕਰੀਬ ਪੌਣੇ ਚਾਰ ਵਜੇ ਵਾਪਰੀ ਸੀ, ਜਿਸ ਤੋਂ ਬਾਅਦ ਹੁਣ ਹਿੰਦੂ ਜਥੇਬੰਦੀਆਂ ਵੱਲੋਂ ਸੜਕ ਤੇ ਵੱਡਾ ਜਾਮ ਲਗਾਇਆ ਗਿਆ ਹੈ। ਆਵਾਜਾਈ ਨੂੰ ਪੂਰੀ ਤਰ੍ਹਾਂ ਨਾਲ ਜਾਮ ਕਰ ਦਿੱਤਾ ਗਿਆ ਹੈ। ਹਿੰਦੂ ਭਾਈਚਾਰੇ ਦੇ ਲੋਕ ਲਗਾਤਾਰ ਘਟਨਾ ਨੂੰ ਲੈ ਕੇ ਨਾਅਰੇਬਾਜ਼ੀ ਵੀ ਕਰ ਰਹੇ ਨੇ।
ਮੈਂ ਇਹੀ ਕਹਿਣਾ ਚਾਹੁੰਦਾ, ਇਹ ਜਿਹੜਾ ਘਟਨਾ ਹੋਇਆ, ਮਤਲਬ ਕਿ ਜਿੰਨਾ ਵੀ ਨਿੰਦਾ ਕਰ ਲੋ ਥੋੜਾ ਹੈ, ਕਿਉਂਕਿ ਇਹ ਸਾਡੇ ਪ੍ਰਭੂ ਹੈ, ਪਰਮਾਤਮਾ, ਜਿਨ੍ਹਾਂ ਨੇ ਸ੍ਰਿਸ਼ਟੀ ਰਚੀ ਹੈ, ਉਹਨਾਂ ਦਾ ਅੱਜ ਨੁਕਸਾਨ ਹੋਇਆ। ਇਸ ਕਰਕੇ ਸਾਰੇ ਇਕੱਠੇ ਹੋਏ ਹੈ। ਜੇ ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਨੇ ਕਿਹਾ ਕਿ ਅਸੀਂ ਪੰਜ ਵਜੇ ਤੱਕ ਚੋਰ ਫੜ ਕੇ ਦਵਾਂਗੇ। ਜੇ ਚੋਰ ਨਹੀਂ ਫੜੇ ਜਾਂਦੇ ਪੰਜ ਵਜੇ ਤੱਕ, ਤਾਂ ਕੱਲ ਨੂੰ ਕੋਈ ਵੀ ਅਸ਼ਮਸ਼ਾਨ ਘਾਟ 'ਚ ਸੰਸਕਾਰ ਨਹੀਂ ਹੋਏਗਾ ਔਰ ਕੱਲ ਤੋਂ ਕੋਈ ਵੀ ਮੰਦਰ ਦਾ ਕਪਾਟ ਨਹੀਂ ਖੁੱਲੇਗਾ। ਸਦਾ ਲਈ ਮੰਦਰ ਬੰਦ ਹੋਣਗੇ ਜਦ ਤੱਕ ਚੋਰ ਨਹੀਂ ਫੜੇ ਜਾਂਦੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਨਸੀਡੈਂਟ ਹੋਇਆ?
ਪਹਿਲਾਂ ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ। ਅੱਜ ਤੁਹਾਨੂੰ ਪਤਾ ਹੀ ਲੱਗ ਹੀ ਗਿਆ ਹੋਊਗਾ ਕਿ ਸ਼ਿਵਪੁਰੀ ਮੰਦਿਰ ਕੀ ਹੋਇਆ ਜੀ। ਇਹ ਹਿੰਦੂਆਂ ਨਹੀਂ ਹੋ ਰਿਹਾ ਜੀ। ਜੇ ਕਿਤੇ ਹੋਰ ਧਰਮ ਦੇ ਹੁੰਦਾ ਇਹ, ਹੁਣ ਤਾਂ ਪ੍ਰਸ਼ਾਸਨ ਵੀ ਕੀ, ਸਾਰੇ ਕਿਤੇ ਪ੍ਰਸ਼ਾਸਨ ਭੱਜਿਆ ਨੱਠਿਆ ਫਿਰਦਾ, ਹੁਣ ਤਾਂ ਚੋਰ ਫੜੇ ਵੀ ਹੁੰਦੇ, ਕਿਆ ਪਤਾ। ਇਹ ਹਿੰਦੂਆਂ ਦਾ ਪਤਾ, ਸਮਰਾਲੇ ਵੀ ਇਹੀ ਕੰਮ ਹੋਇਆ, ਅੱਜ ਖੰਨੇ ਹੋ ਚੁੱਕੇ ਆ ਜੀ। ਸਾਰੇ ਸਨਾਤਨੀ ਭਾਈ ਨੂੰ ਬੇਨਤੀ ਹੈ, ਅੱਜ ਪੰਜ ਵਜੇ ਟਾਈਮ ਦਿੱਤਾ ਹੈ ਪ੍ਰਸ਼ਾਸਨ ਨੂੰ, ਜੇ ਨਾ ਕੋਈ ਕਾਰਵਾਈ ਹੋਈ ਕੱਲ੍ਹ ਨੂੰ ਬਾਜ਼ਾਰ ਨਹੀਂ ਖੁੱਲੇਗਾ। ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਬਾਜ਼ਾਰ ਬੰਦ ਹੋਊਗਾ, ਜੇ ਹੋ ਸਕਿਆ ਅਸੀਂ ਪੰਜਾਬ ਬੰਦ ਦੀ ਕਾਲ ਵੀ ਦਵਾਂਗੇ। ਜੈ ਸ਼੍ਰੀ ਰਾਮ।
ਦਰਅਸਲ ਚੋਰੀ ਦੀ ਇਹ ਘਟਨਾ ਮੰਦਿਰ 'ਚ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ ਹੈ। ਦੋ ਵਿਅਕਤੀ ਮੰਦਿਰ 'ਚ ਦਾਖਲ ਹੁੰਦੇ ਨੇ ਅਤੇ ਸਿੱਧੇ ਸ਼ਿਵਲਿੰਗ ਵੱਲ ਚਲੇ ਜਾਂਦੇ ਨੇ। ਘਟਨਾ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਚੋਰਾਂ ਨੇ ਵਾਰਦਾਤ ਤੋਂ ਪਹਿਲਾਂ ਮੰਦਿਰ ਦੀ ਪੂਰੀ ਤਰ੍ਹਾਂ ਰੇਕੀ ਕੀਤੀ ਸੀ। ਇਸੇ ਕਰਕੇ ਉਹ ਸ਼ਿਵਲਿੰਗ ਤੇ ਲੱਗੀ ਚਾਂਦੀ ਦੀ ਪਰਤ ਨੂੰ ਤੋੜਨ ਵਿੱਚ ਆਪਣੇ ਸੰਦ ਆਦਿ ਨਾਲ ਲੈ ਕੇ ਆਏ ਸੀ। ਉਹ ਆਪਣੇ ਨਾਲ ਸ਼ਿਵਲਿੰਗ ਤੇ ਰੱਖੀ ਚਾਂਦੀ ਦੀ ਗਾਗਰ ਵੀ ਨਾਲ ਲੈ ਗਏ ਨੇ। ਉਧਰ ਘਟਨਾ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ। ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਨੇ, ਜਿਨ੍ਹਾਂ ਵੱਲੋਂ ਮੰਦਿਰ ਤੋਂ ਇਲਾਵਾ ਆਸ-ਪਾਸ ਦੇ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ।
ਸਰ, ਕੀ ਇਨਸੀਡੈਂਟ ਹੋਇਆ ਜਿਹੜਾ ਮੰਦਿਰ ਦੇ ਵਿੱਚ ਹੋਇਆ?
ਦੇਖੋ, ਅ, ਇਹ ਪ੍ਰਾਚੀਨ ਜਿਹੜਾ ਸ਼ਿਵਪੁਰੀ ਮੁਹੱਲੇ ਦੇ ਵਿੱਚ ਸ਼ਿਵਪੁਰੀ ਸ਼ਿ- ਸ਼ਿਵ ਜੀ ਦਾ ਮੰਦਿਰ ਹੈ। ਇੱਥੇ ਕੱਲ੍ਹ ਰਾਤੀ ਦੋ ਬੰਦੇ ਜਿਹੜੇ ਆਏ ਹੈ, ਉਹਨਾਂ ਨੇ ਮੰਦਿਰ ਦੇ ਵਿੱਚ ਚੋਰੀ ਕੀਤੀ ਹੈ ਤੇ ਮੰਦਿਰ ਦੇ ਵਿੱਚ ਮਾ- ਅ, ਸ਼ਿਵ ਜੀ ਦੇ ਅ, ਸ਼ਿਵ ਜੀ ਦੇ ਜਿਹੜੇ ਚਾਂਦੀ ਦੇ ਅ, ਸ਼ਿਵ ਜੀ ਜਿਹੜੇ ਆਪਣੇ ਸ਼ਿਵਲਿੰਗ ਦੇ ਆਲੇ ਦੁਆਲੇ ਚਾਂਦੀ ਦਾ ਪੱਤਰ ਸੀਗਾ, ਉਹ ਚੋਰੀ ਕੀਤਾ। ਮੂਰਤੀਆਂ ਤੋਂ ਚਾਂਦੀ ਦੇ ਮੁਕਟ ਚੋਰੀ ਕੀਤੇ ਨੇ ਤੇ ਕੁਝ ਹੋਰ ਗਹਿਣੇ ਚੋਰੀ ਕੀਤੇ ਨੇ। ਅਸੀਂ ਸਾਡੀ ਟੀਮਾਂ, ਜਦੋਂ ਸਾਨੂੰ ਇਹ ਮਾਮਲੇ ਦੀ ਇਨਫੋਰਮੇਸ਼ਨ ਮਿਲੀ ਹੈ, ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਮੈਂ ਖੁਦ ਵੀ ਆਇਆ, ਸਾਡੇ D S P D incharge C I A, D S P Khanna, D concerned area ਦੇ ਐਸਐਚਓ ਸਿਟੀ ਵਨ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਟ੍ਰਿਕਟ ਹਦਾਇਤਾਂ ਨੇ। ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਹੈ। ਅਸੀਂ ਜਲਦ ਤੋਂ ਜਲਦ ਜਿਹੜੀਆਂ ਡਿਫਰੈਂਟ ਟੀਮਾਂ ਬਣਾ ਕੇ ਕ੍ਰਾਈਮ ਟ੍ਰੇਸ ਕਰਾਂਗੇ ਤੇ ਜਿਨ੍ਹਾਂ ਨੇ ਇਹ ਮਾੜਾ ਕੰਮ ਕੀਤਾ ਹੈ, ਉਹਨੂੰ ਕਿਸੇ ਵੀ ਲੈਵਲ ਤੇ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਊਗਾ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਇੱਕ ਪੰਜ ਵਜੇ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਇਹਨਾਂ ਨੂੰ ਗ੍ਰਿਫਤਾਰ ਕਰਨ ਲਈ।
ਦੇਖੋ, ਅਸੀਂ ਅ, ਸਾਰੀ ਜਥੇਬੰਦੀਆਂ ਨਾਲ ਗੱਲ ਕਰਾਂਗੇ ਤੇ ਗੱਲ ਕਰਕੇ ਅਸੀਂ ਅ, ਸਾਰਿਆਂ ਨੂੰ ਰਿਕੁਐਸਟ ਕਰਾਂਗੇ ਕਿ ਆਪਾਂ ਕੋਈ ਲਾਅ ਐਂਡ ਆਰਡਰ ਖਰਾਬ ਨਹੀਂ ਕਰਨਾ ਤੇ ਸ਼ਹਿਰ ਦਾ ਮਾਹੌਲ ਜਿਹੜਾ ਸ਼ਾਂਤੀਪੂਰਵਕ ਰੱਖਣਾ ਤੇ ਇਹਨਾਂ ਨੂੰ ਦੋਸ਼ੀਆਂ ਨੂੰ ਅਸੀਂ ਜਲਦ ਤੋਂ ਜਲਦ ਫੜਾਂਗੇ। Thank
Khanna ਤੋਂ ਕਨਵਿੰਦਰ ਢਿੱਲੋਂ, Central Punjab TV.